ਹੁਕਮੇ ਧਰ ਅਧਰ ਰਹਾਵੈ, ਉਹ ਆਪਣੇ ਹੁਕਮ ਦੇ ਨਾਲ ਹੀ ਸਾਡੇ ਅੰਦਰ ਆਤਮਾ ਨੂੰ ਧਰਦਾ ਹੈ ਤੇ ਉਸ ਦੇ ਹੁਕਮ ਦੇ ਨਾਲ ਅਧਰ ਰਹਾਵੇ, ਉਹਦੇ ਹੁਕਮ ਦੇ ਨਾਲ ਹੀ ਇਹ ਅੰਦਰ ਟਿਕੀ ਰਹਿੰਦੀ ਹੈ। ਬਸ ਕੀ ਹੈ? ਬਾਹੂ ਬਾਹੂ ਕਾ ਵੱਡਾ ਤਮਾਸ਼ਾ, ਆਪੇ ਹੱਸੇ ਆਪੇ ਚਿਤਵੇ, ਆਪੇ ਚੰਦ ਸੂਰ ਪ੍ਰਗਾਸ਼ਾ, ਆਪੇ ਜਲ ਆਪੇ ਥਲ ਥੰਮਣ, ਆਪੇ ਕੀਆ ਘਟ ਘਟ ਵਾਸਾ। ਆਪੇ ਜਲ, ਤਿੰਨ ਹਿੱਸੇ ਧਰਤੀ ਦੇ ਥੱਲੇ, ਉਹ ਕਹਿੰਦਾ ਮੈਂ ਜਲ ਦੇ ਰੂਪ ਦੇ ਵਿੱਚ ਹਾਂ। ਆਪੇ ਜਲ ਆਪੇ ਥਲ ਥੰਮਣ, ਇੱਕ ਹਿੱਸਾ ਮੈਂ ਉੱਤੇ ਧਰਤੀ ਨੂੰ ਰੱਖ ਦਿੱਤਾ ਹੈ, ਪਰ ਜਲ ਮੇਰੇ ਹੁਕਮ ਦੇ ਵਿੱਚ ਹੈ ਤੇ ਥਲ ਵੀ ਮੇਰੇ ਹੁਕਮ ਦੇ ਵਿੱਚ ਹੈ। ਇਹ ਕਦੀ ਵੀ ਇੱਕ ਦੂਜੇ ਨੂੰ ਧੱਕਾ ਨਹੀਂ, ਇਹਨਾਂ ਨੂੰ ਹੁਕਮ ਨਹੀਂ ਕਿ ਤੁਸੀਂ ਧੱਕਾ ਕਰ ਸਕਦੇ ਹੋ। ਨਹੀਂ ਤੇ ਜਲ ਦੇ ਵਿੱਚ ਤੁਸੀਂ ਦੇਖੋ ਨਾ, ਇੱਕ ਬਾਲਟੀ ਦੇ ਵਿੱਚ ਤੁਸੀਂ ਲਾ ਲਵੋ, ਇੱਕ ਟੱਬ ਦੇ ਵਿੱਚ ਤਿੰਨ ਹਿੱਸੇ ਪਾਣੀ ਪਾਓ। ਹਾਂ ਪਹਿਲੇ ਕਿੰਨਾ ਹੈ? ਤਿੰਨ ਕਿਲੋ ਪਾਣੀ ਪਾ ਦਵੋ, ਤਿੰਨ ਲੀਟਰ ਪਾਣੀ ਪਾ ਦਿੱਤਾ, ਇੱਕ ਕਿਲੋ ਉਹਦੇ ਉੱਤੇ ਮਿੱਟੀ ਮੈਨੂੰ ਖੜੀ ਕਰਕੇ ਦਿਖਾ ਦਿਓ, ਬੋਲੋ ਵਿੱਚੇ ਡੁੱਬੇਗੀ। ਇੱਕ ਟੱਬ ਦੇ ਵਿੱਚ ਤਿੰਨ ਕਿਲੋ ਪਾਣੀ ਪਾ ਦਵੋ, ਚਾਹੇ ਤੁਸੀਂ ਤੀਹ ਕਿਲੋ ਪਾ ਦਿਓ, ਤੀਜਾ ਹੀ ਹਿੱਸਾ ਕਰਨਾ ਹੈ, ਤੇ ਦਸ ਕਿਲੋ ਮਿੱਟੀ ਪਾ ਦੋਗੇ, ਉੱਤੇ ਖੜ ਜਾਓਗੀ, ਥੱਲੇ ਦੋ ਹਿੱਸੇ ਨਜ਼ਰ ਆਏਗੀ। ਬੋਲੋ, ਹੱਦ ਦੀ ਗੱਲ ਹੈ ਕਿ ਤਿੰਨ ਹਿੱਸੇ ਥੱਲੇ ਪਾਣੀ ਦਾ ਵਹਿਣ ਕਰਕੇ ਤੇ ਇੱਕ ਹਿੱਸਾ ਉੱਤੇ ਧਰਤੀ ਤੇ ਜਿਹਦੇ ਉੱਤੇ ਅਸੀਂ ਬੈਠੇ ਹਾਂ ਤੇ ਬਿਲਕੁਲ ਨਿਚਿੰਤ ਬੈਠੇ ਹਾਂ, ਤੇ ਮਨਾਂ 'ਚ ਵੀ ਨਹੀਂ ਆਉਣ ਦਿੰਦਾ ਕਿ ਤੁਸੀਂ ਡੁੱਬ ਜਾਓਗੇ ਕਦੀ। ਬੋਲੋ, ਇਹੋ ਜਿਹਾ ਹੈ ਉਹਦਾ ਕੰਮ। ਆਪੇ ਜਲ ਆਪੇ ਥਲ ਥੰਮਣ, ਆਪੇ ਕੀਆ ਘਟ ਘਟ ਵਾਸਾ, ਗੁਰਮੁਖ ਸੰਗਤ ਸਭੇ ਵਿਚਾਰੋ, ਬਾਹੂ ਬਾਹੂ ਕਾ ਵੱਡਾ। ਇਹ ਤਾਂ ਉਹਦੀ ਖੇਡ ਆ ਨਾ ਰਾਜੇ ਸਾਰੀ, ਇਹਦੇ ਵਿੱਚ ਕੋਈ ਉਹ ਨਹੀਂ ਹੈ, ਨਾ ਹੀ ਇੱਦਾਂ ਕੋਈ ਕਰ ਸਕਦਾ ਹੈ, ਨਾ ਕਿਸੇ ਦੇ ਵਿੱਚ ਤਾਕਤ ਹੈ। ਇਹ ਸਾਰਾ ਕੁਛ ਉਹਨੇ ਸਾਡੇ ਅੰਦਰ ਆਪਣੀ ਜੋਤ ਰੱਖ ਕੇ, ਹੁਕਮੇ ਧਾਰ ਅਧਾਰ ਰਹਾਵੇ, ਉਹਨੇ ਟਿਕਾਈ ਹੋਈ ਆ ਆਪਣੀ ਜੋਤ। ਇਹ ਸਰੀਰਾ ਮੇਰੇ ਹਰਨ ਤੁਮੈ ਜੋਤ ਰੱਖੀ ਵਾਲਾ ਹੈ ਨਾ ਜੀ। ਮਾਤਾ ਕੇ ਉਦਰ ਮੇ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਏ, ਮਨੋ ਕਿਉ ਵਿਸਾਰੀਏ ਏਵਡ ਦਾਤਾ ਜੇ ਅਗਨ ਮੇ ਆਹਾਰ ਪਚਾਵੇ, ਉਸ ਨੂੰ ਕਿਹੋ ਪੋਹੇ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਏ। ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਏ। ਕਹੇ ਨਾਨਕ ਏਵੜ ਦਾਤਾ ਸੋ ਕਿਉ ਮਨੋ ਵਿਸਾਰੀਏ। ਠੀਕ ਹੈ ਨਾ ਜੀ। ਹੁਣ ਜਿਹੜੀ ਅੰਦਰ ਤੇਰੇ ਜੋਤ ਰੱਖੀ ਹੈ, ਉਹ ਨਾ ਮੇਰੇ ਹੱਥ ਵਿੱਚ ਹੈ, ਮਾਂ ਦੇ ਹੱਥ ਵਿੱਚ ਤੇਰੀ ਜੋਤ, ਨਾ ਪਿਓ ਦੇ ਹੱਥ ਵਿੱਚ ਹੈ ਤੇਰੀ ਜੋਤ।
ਸਰੀਰ ਤੁਹਾਡੇ ਹੱਥ 'ਚ ਹੋ ਸਕਦਾ, ਬੱਚੇ ਨੂੰ ਚੁੱਕ ਲਿਆ ਨਾ ਤੁਸੀਂ, ਸਰੀਰ ਤੁਹਾਡੇ ਹੱਥ ਵਿੱਚ ਹੈ, ਪਰ ਜੋਤ ਜਿਹੜੀ ਉਹਨੇ ਅੰਦਰ ਰੱਖੀ ਹੈ, ਭੌਰ ਤੁਹਾਡੇ ਹੱਥ ਨਹੀਂ, ਉਹ ਉਹਦੇ ਹੁਕਮ ਦੇ ਵਿੱਚ ਹੀ ਹੈ। ਉਹਨੇ ਕੱਢਣਾ ਹੈ ਤੇ ਤੁਸੀਂ ਬੱਚੇ ਨੂੰ ਹੱਥਾਂ 'ਚ ਚੁੱਕਿਆ ਹੋਊਗਾ, ਤੁਹਾਡੇ ਹੱਥਾਂ ਦੇ ਚੁੱਕਿਆਂ ਦੇ ਵਿੱਚੋਂ ਹੀ ਉਹਨੇ ਕੱਢ ਕੇ ਲੈ ਜਾਣਾ ਹੈ। ਬੋਲੋ ਕੀ ਕਰੋਗੇ? ਉਹ ਸਾਡੇ ਹੱਥ 'ਚ ਨਹੀਂ ਹੈ ਨਾ ਚੀਜ਼, ਉਹ ਇਹ ਸਾਨੂੰ ਸਮਝਣਾ ਹੈ ਸਾਰਾ ਕੁਛ। ਤੋ ਗੁਰੂ ਪਾਤਸ਼ਾਹ ਇਸ ਤਰ੍ਹਾਂ ਦੇ ਨਾਲ ਸਾਨੂੰ ਸਮਝਾ ਰਹੇ ਨੇ।